ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ ਇੱਕ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅਸੀਂ ਸਭ ਜਾਣਦੇ ਹਾਂ ਕਿ Dibrugarh Jail ਦੇ ਵਿੱਚ ਭਾਈ ਅੰਮ੍ਰਿਤਪਾਲ ਤੇ ਉਸ ਦੇ ਸਾਥੀ ਕਈ ਦਿਨਾਂ ਤੋਂ, ਕਈ ਮਹੀਨਿਆਂ ਤੋਂ ਬੰਦ ਨੇ, ਲਗਭਗ 1 ਸਾਲ ਹੋਣ ਵਾਲਾ ਹੈ, ਕਿਉਂਕਿ ਉਹਨਾਂ ਤੇ NSA ਲਗਾ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ Dibrugarh Jail ਦੇ ਵਿੱਚ ਅਸਾਮ ਦੇ ਵਿੱਚ ਭੇਜ ਦਿੱਤਾ ਸੀ। ਔਰ ਪਿਛਲੇ ਕੁਝ ਦਿਨਾਂ ਤੋਂ ਅੰਮ੍ਰਿਤਪਾਲ ਆਪਣੇ ਸਾਥੀਆਂ ਸਣੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਭੁੱਖ ਹੜਤਾਲ ਦਾ ਕਾਰਨ ਵੀ ਤੁਹਾਨੂੰ ਪਤਾ ਹੈ, ਕਿਉਂਕਿ ਉਹਨਾਂ ਦਾ ਇਹ ਦਾਅਵਾ ਹੈ, ਇਹ ਇਲਜ਼ਾਮ ਹੈ ਕਿ ਉਹਨਾਂ ਦੀ ਬੈਰਕ ਦੇ ਵਿੱਚ ਜਸੂਸੀ ਕੈਮਰੇ ਲਾਏ ਗਏ, ਉਹਨਾਂ ਦੀ ਜਿਹੜੀ ਨਿੱਜੀ ਜ਼ਿੰਦਗੀ ਹੈ ਉਸ ਨੂੰ ਕੈਪਚਰ ਕਰਨ ਦੇ ਲਈ, ਤਾਂ ਜੋ ਬਾਅਦ ਦੇ ਵਿੱਚ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਸਕੇ। ਇਹ ਸਾਰੀ ਕਾਰਵਾਈ ਹੈ ਜੇਲ੍ਹ ਪ੍ਰਸ਼ਾਸਨ ਵੱਲੋਂ ਸਰਕਾਰਾਂ ਦੀ ਮਿਲੀ ਭੁਗਤ ਨਾਲ ਕੀਤੀ ਗਈ। ਇਹ ਦਾਅਵਾ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਸਭ ਕੁਝ ਕੀਤਾ ਜਾ ਰਿਹਾ, ਜਿਸ ਕਰਕੇ ਉਹ ਭੁੱਖ ਹੜਤਾਲ ਤੇ ਚੱਲ ਰਹੇ ਨੇ। ਉਹ ਕਹਿ ਰਹੇ ਨੇ ਕਿ ਜਦ ਤੱਕ ਕਾਰਵਾਈ ਨਹੀਂ ਹੁੰਦੀ ਤੇ ਜਦ ਤੱਕ ਸਾਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਸ਼ਿਫਟ ਨਹੀਂ ਕੀਤਾ ਜਾਂਦਾ, ਤਦ ਤੱਕ ਸਾਡੀ ਭੁੱਖ ਹੜਤਾਲ ਜਾਰੀ ਰਹੇਗੀ। ਭੁੱਖ ਹੜਤਾਲ ਨੂੰ ਬਹੁਤ ਦਿਨ ਹੋ ਚੱਲੇ ਨੇ, ਜਿਸ ਕਰਕੇ ਅੰਮ੍ਰਿਤਪਾਲ ਦੀ ਸਿਹਤ ਹੈ ਜਿਹੜੀ ਉਹ ਲਗਾਤਾਰ ਨਾਸਾਜ਼ ਹੁੰਦੀ ਜਾ ਰਹੀ ਹੈ, ਸਿਹਤ ਵਿਗੜਦੀ ਜਾ ਰਹੀ ਹੈ। ਨਾ ਸਿਰਫ ਅੰਮ੍ਰਿਤਪਾਲ ਬਲਕਿ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰ ਤੇ ਹੋਰ ਸਾਥੀਆਂ ਦੇ ਪਰਿਵਾਰਕ ਮੈਂਬਰ ਵੀ ਅੰਮ੍ਰਿਤਸਰ ਜਿਹੜਾ ਵਿਰਾਸਤੀ ਮਾਰਗ ਹੈਗਾ ਉੱਥੇ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਪਰ ਹੁਣ ਮਸਲਾ ਜ਼ਿਆਦਾ ਗੰਭੀਰ ਹੁੰਦਾ ਜਾ ਰਿਹਾ, ਕਿਉਂਕਿ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਦੀ ਮੰਨੀਏ ਤਾਂ ਬੇਹੱਦ ਨਾਜ਼ੁਕ ਹੋ ਚੁੱਕੀ ਹੈ ਭਾਈ ਅੰਮ੍ਰਿਤਪਾਲ ਦੀ ਸਿਹਤ, ਬਹੁਤ ਜ਼ਿਆਦਾ ਤਬੀਅਤ ਉਹਨਾਂ ਦੀ ਖਰਾਬ ਹੋ ਚੁੱਕੀ ਹੈ। 16 ਫਰਵਰੀ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਅੰਮ੍ਰਿਤਪਾਲ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ Amritpal Singh. Amritpal Singh ਤੇ ਤੁਹਾਨੂੰ ਪਤਾ ਹੀ ਹੈ ਕਿ NSA ਲਗਾਇਆ ਗਿਆ। Amritpal Singh ਦੀ ਪਤਨੀ ਕਿਰਨਦੀਪ ਕੌਰ ਦਾ ਇੱਕ ਵੱਡਾ ਦਾਅਵਾ ਹੈ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਖੂਨ ਦੀ ਉਲਟੀ ਤੱਕ ਆ ਚੁੱਕੀ ਹੈ, ਕਿਉਂਕਿ ਉਹ ਕੁਝ ਵੀ ਨਹੀਂ ਖਾ ਰਹੇ। 16 ਤਰੀਕ ਤੋਂ ਉਹਨਾਂ ਨੇ ਅੰਨ ਦਾ ਇੱਕ ਦਾਣਾ ਵੀ ਨਹੀਂ ਲਿਆ। 25 ਦਿਨਾਂ ਤੋਂ ਸਿਰਫ ਪਾਣੀ ਪੀ ਕੇ ਹੀ ਗੁਜ਼ਾਰਾ ਕਰ ਰਹੇ ਅੰਮ੍ਰਿਤਪਾਲ। Amritpal Singh ਤੇ ਉਸਦੇ ਸਾਥੀਆਂ ਦੇ ਬਾਥਰੂਮਾਂ ਦੇ ਵਿੱਚੋਂ ਕੈਮਰੇ ਮਿਲੇ ਸੀਗੇ। ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਦੀ ਜੇਲ੍ਹ ਸ਼ਿਫਟ ਕਰਨ ਦੀ ਮੰਗ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਭੁੱਖ ਹੜਤਾਲ ਕੀਤੀ ਹੋਈ ਹੈ। 22 ਫਰਵਰੀ ਤੋਂ NSA ਲੱਗੇ ਮੁਲਜ਼ਮਾਂ ਦੇ ਪਰਿਵਾਰ ਵੀ ਜਿਹੜੇ ਨੇ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਜੇ Amritpal Singh ਜਾਂ ਉਹਨਾਂ ਦੇ ਸਾਥੀਆਂ ਨੂੰ ਕੁਝ ਹੁੰਦਾ ਤਾਂ ਇਸ ਦੇ ਲਈ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਜ਼ਿੰਮੇਵਾਰ ਹੋਣਗੇ। ਇਹ ਪਰਿਵਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਇਹ ਜਿਹੜਾ ਜੇ ਕੁਝ ਉਹਨਾਂ ਦੀ ਸਿਹਤ ਨਾਲ ਕੁਝ ਹੁੰਦਾ ਤਾਂ ਉਸ ਦੇ ਲਈ ਸਿੱਧੀ ਸਿੱਧੀ ਜ਼ਿੰਮੇਵਾਰੀ ਹੈ ਜਿਹੜੀ ਉਹ ਪੰਜਾਬ ਦੀ ਸਰਕਾਰ ਦੀ ਹੋਵੇਗੀ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇੱਕ ਵਫਦ ਬਣਾਇਆ ਗਿਆ। ਉਸ ਵਫਦ ਨੇ ਮੀਟਿੰਗ ਦੇ ਲਈ ਪੰਜਾਬ ਸਰਕਾਰ ਨੂੰ, ਪੰਜਾਬ ਦੇ CM ਨੂੰ ਲਿਖਿਆ, ਪਰ ਕੋਈ ਵੀ ਹਾਲੇ ਤੱਕ ਟਾਈਮ ਨਹੀਂ ਦਿੱਤਾ ਗਿਆ, ਹਾਲੇ ਤੱਕ ਕੋਈ ਗੱਲਬਾਤ ਨਹੀਂ ਹੋ ਪਾ ਰਹੀ। ਹਾਲਾਂਕਿ ਇੱਕ 5 ਮੈਂਬਰੀ ਕਮੇਟੀ ਜ਼ਰੂਰ ਬਣਾਈ ਗਈ ਹੈ ਜੋ ਇਸ ਪੂਰੇ ਮੁੱਦੇ ਦੀ ਚਰਚਾ ਕਰੇਗੀ, ਪਰ ਹਾਲੇ ਤੱਕ ਵੀ ਇਸ ਪੂਰੇ ਮੁੱਦੇ ਤੇ ਕੋਈ ਵੀ ਸਰਕਾਰ ਦਾ ਰਿਐਕਸ਼ਨ ਦੇਖਣ ਸੁਣਨ ਨੂੰ ਨਹੀਂ ਮਿਲ ਰਿਹਾ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਸ਼ਿਫਟ ਕਰਨਾ ਤਾਂ ਅਸਾਮ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਕਹਿੰਦੀ ਹੈ ਕਿ ਪ੍ਰਵਾਨਗੀ ਦੀ ਜ਼ਰੂਰਤ ਪਏਗੀ ਪੰਜਾਬ ਦੀ ਸਰਕਾਰ ਦੀ, ਔਰ ਪੰਜਾਬ ਦੀ ਸਰਕਾਰ ਪ੍ਰਵਾਨਗੀ ਦੇਗੀ, ਉਸ ਤੋਂ ਬਾਅਦ ਹੀ ਉਹਨਾਂ ਨੂੰ ਕਿਸੇ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ। ਉਹ ਤਾਂ ਇੱਥੋਂ ਤੱਕ ਕਹਿ ਰਹੇ ਨੇ ਪਰਿਵਾਰਕ ਮੈਂਬਰ ਅਤੇ ਉਹਨਾਂ ਦੇ ਵਕੀਲ ਇਹ ਕਹਿ ਰਹੇ ਨੇ ਕਿ ਜੇ ਪੰਜਾਬ ਦੀ ਕਿਸੇ ਜੇਲ੍ਹ 'ਚ ਨਹੀਂ ਸ਼ਿਫਟ ਕਰਨਾ ਤਾਂ ਪੰਜਾਬ ਸੂਬੇ ਦੇ ਗੁਆਂਢੀ ਸੂਬਿਆਂ ਦੇ ਵਿੱਚ ਸ਼ਿਫਟ ਕਰ ਦਿਓ, ਹਰਿਆਣਾ 'ਚ ਕਰ ਦਿਓ, ਰਾਜਸਥਾਨ 'ਚ, ਹਿਮਾਚਲ 'ਚ, ਕਿਸੇ ਵੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿਓ, ਪਰ ਡਿਬਰੂਗੜ੍ਹ ਤੋਂ ਵਿੱਚੋਂ ਉਹਨਾਂ ਨੂੰ ਬਾਹਰ ਕੱਢੋ, ਉੱਥੇ ਉਹਨਾਂ ਦੀ ਜਾਨ ਨੂੰ ਖਤਰਾ ਹੈ। ਹਾਲਾਂਕਿ ਲਗਾਤਾਰ ਜੇਲ੍ਹ ਪ੍ਰਸ਼ਾਸਨ ਵੱਲੋਂ ਇਹ ਦਾਅਵਾ ਜ਼ਰੂਰ ਕੀਤਾ ਜਾ ਰਿਹਾ ਕਿ ਅਸੀਂ ਅਜਿਹਾ ਕੁਝ ਨਹੀਂ ਕੀਤਾ, ਜਿਸ ਨੇ ਕੀਤਾ, ਜਿਹੜੇ ਜੇਲ੍ਹ ਸੁਪਰਡੈਂਟ ਸੀ ਉਸ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ, ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਪਰ ਹੁਣ ਇਸ ਪੂਰੇ ਮਸਲੇ ਤੇ ਲਗਾਤਾਰ ਜੋ ਪਰਿਵਾਰਕ ਮੈਂਬਰ ਦਾਅਵਾ ਕਰ ਰਹੇ ਨੇ ਕਿ ਸਿਹਤ ਹੈ ਜਿਹੜੀ ਉਹ ਵਿਗੜਦੀ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਦੀ, ਤੇ ਹਲੇ ਤੱਕ ਵੀ ਸਰਕਾਰ ਦੀ ਚੁੱਪੀ ਹੈ ਵੱਡੇ ਸਵਾਲ ਖੜੇ ਕਰਦੀ ਹੈ। ਸਾਡੇ ਨਾਲ ਐਡਵੋਕੇਟ ਇਮਾਨ ਸਿੰਘ ਖਾਰਾ ਸਾਹਿਬ ਮੌਜੂਦ ਨੇ, ਸੀਨੀਅਰ ਵਕੀਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਔਰ ਅੰਮ੍ਰਿਤਪਾਲ ਦੇ ਮਾਮਲੇ ਨਾਲ ਵੀ ਇਹ ਜੁੜੇ ਹੋਏ ਨੇ। ਖਾਰਾ ਸਾਹਿਬ, ਜੋ ਤਾਜ਼ਾ ਜਾਣਕਾਰੀ ਤੁਹਾਡੇ ਜ਼ਰੀਏ ਹੀ ਮਿਲ ਪਾਉਂਦੀ ਹੈ, ਹੁਣ ਹਾਲਾਤ ਕੀ ਨੇ? ਹਲੇ ਤੱਕ ਕੋਈ ਗੱਲਬਾਤ ਸਿਰੇ ਚੜ ਪਾਈ ਹੈ? ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਬਾਹਰ ਕੱਢਣ ਦੀ ਜਿਹੜੀ ਮੰਗ ਹੈ ਉਸ ਤੇ ਕੋਈ ਵਿਚਾਰ ਚਰਚਾ ਹੋਈ ਹੈ?
ਨਹੀਂ ਸਰ, ਗੱਲ ਇਦਾਂ ਹੈ ਜੀ, ਜੋ ਘੱਟੋ ਘੱਟ ਇੱਕ ਹਫਤਾ ਹੋ ਚੁੱਕਿਆ ਹੈ ਜੀ ਜਦੋਂ ਮੈਂ ਪਹਿਲਾਂ ਇੱਕ ਈਮੇਲ ਪਾਈ ਸੀ।
ਜੀ ਜੀ।
ਦੇਖੋ, ਜੋ ਭਾਈ Amritpal Singh ਤੇ ਸਾਥੀ ਜੋ ਆਗੂ ਨੇ, ਉਹਨਾਂ ਨੂੰ ਜੋ ਅਫੀਸ਼ੀਅਲ ਟੈਲੀਫੋਨ ਲਾਈਨ ਪ੍ਰੋਵਾਈਡ ਕੀਤੀ ਹੋਈ ਸੀ ਜੇਲ੍ਹ ਵੱਲੋਂ, ਤੇ ਮੈਂ ਉਸ ਤੇ ਈਮੇਲ ਪਾਈ ਸੀ ਵੀ ਕੋਈ ਅਸੀਂ NSA ਦੇ ਕੇਸ ਦੀ ਪ੍ਰੋਸੀਡਿੰਗਸ ਦੇ ਰਿਗਾਰਡਿੰਗ ਜ਼ਰੂਰੀ ਗੱਲ ਕਰਨੀ ਹੈ ਤੇ ਇਸ ਕਰਕੇ ਮੇਰੀ ਗੱਲ ਕਰਾਈ ਜਾਵੇ ਦਸਾਂ ਦੇ ਨਾਲ।
ਹੂੰ ਜੀ ਹੂੰ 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 ਜੀ ਜੀ।
ਤੇ ਉਸ ਤੋਂ ਬਾਅਦ ਮੈਨੂੰ ਜੋ ਜੇਲ੍ਹ ਪ੍ਰਸ਼ਾਸਨ ਵੱਲੋਂ ਰਿਪਲਾਈ ਆਇਆ ਸੀ ਵੀ ਜੋ ਚੀਫ ਇਲੈਕਟੋਰਲ ਆਫੀਸਰ ਨੇ ਅਸਾਮ ਦੇ, ਉਹਨਾਂ ਨੇ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਅਸਾਮ ਦੀਆਂ ਸਾਰੀਆਂ ਦੇ ਵਿੱਚ ਹੈ ਜੋ ਟੈਲੀਫੋਨ ਬੰਦ, ਗੱਲ ਕਰਾਉਣੀ ਬੰਦ ਕਰਾ ਦਿੱਤੇ ਨੇ ਤੇ ਇਸ ਕਰਕੇ ਗੱਲ ਨਹੀਂ ਹੋ ਸਕਦੀ।
ਹੂੰ ਜੀ ਹੂੰ ਓ
ਤਾਂ ਉਸ ਤੋਂ ਬਾਅਦ ਜੋ Dibrugarh ਵਿੱਚ ਜਿੰਨੇ ਵੀ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਨੇ, ਸਾਰਿਆਂ ਦੇ ਨਾਲ ਭਾਈ Amritpal Singh ਤੇ ਉਹਨਾਂ ਦੇ ਸਾਥੀਆਂ ਦੇ ਨਾਲ ਜੋ ਪਿਛਲੇ ਇੱਕ ਹਫ਼ਤੇ ਤੋਂ ਗੱਲਬਾਤ ਨਹੀਂ ਹੋ ਪਾ ਰਹੀ, ਨਾ ਹੀ ਐਡਵੋਕੇਟ ਦੀ ਹੋ ਪਾ ਰਹੀ ਹੈ ਤੇ ਨਾ ਹੀ ਜੋ ਪਰਿਵਾਰਕ ਮੈਂਬਰ ਨੇ ਉਹਨਾਂ ਦੀ ਹੋ ਪਾ ਰਹੀ।
ਹੂੰ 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 ਜੀ।
ਤੇ ਉਹਨਾਂ ਨੂੰ ਕੋਈ ਈਮੇਲ ਜੇ ਪਾਉਣੀ ਹੈ ਜੇਲ੍ਹ ਅਥਾਰਟੀਜ਼ ਨੂੰ ਤੇ ਨਾ ਹੀ ਉਸ ਦਾ ਕੋਈ ਰਿਪਲਾਈ ਆਉਂਦਾ। ਤਾਂ ਉਹਨਾਂ ਨੇ ਜੋ ਜੇਲ੍ਹ ਅਥਾਰਟੀਜ਼ ਨੇ ਰਿਪਲਾਈ ਦੇਣਾ ਵੀ ਬੰਦ ਕਰ ਦਿੱਤਾ ਹੈ।
ਹੂੰ ਹੂੰ
ਤੇ ਮੈਨੂੰ ਵੀ ਜੋ ਪਰਿਵਾਰ ਤੋਂ ਹੀ ਇਹ ਗੱਲ ਸਾਰੀ ਸੁਣਨ ਵਿੱਚ ਮਿਲੀ ਸੀ ਵੀ ਜੋ ਭਾਈ Amritpal Singh ਦੀ ਹਾਲਤ ਜੋ ਹੈ ਬੜੀ ਨਾਜ਼ੁਕ ਬਣੀ ਹੋਈ ਹੈ, ਵੀ ਜੋ ਖੂਨ ਦੀਆਂ ਜੋ ਉਲਟੀਆਂ ਆ ਰਹੀਆਂ ਨੇ ਤੇ ਬਾਕੀ ਹੋਰ ਸਾਥੀਆਂ ਦੀ ਵੀ ਜੋ ਸਿਹਤ ਹੈ ਬੜੀ ਜ਼ਿਆਦਾ ਉਹ ਖਰਾਬ ਹੈ।
ਹੂੰ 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 ਹੂੰ
ਤੇ ਇੱਕ ਜੋ ਜੇਲ੍ਹ ਸੁਪਰੀਟੈਂਡੈਂਟ ਦੇ ਉੱਪਰ ਪਰਚਾ ਕਰਾਇਆ ਗਿਆ ਸੀ, 84 ਨੰਬਰ FIR ਹੈ ਜੋ ਪੁਲਿਸ ਸਟੇਸ਼ਨ Dibrugarh, ਉਸ ਦੀ ਅਸੀਂ ਕਾਪੀ ਅਪਲਾਈ ਕੀਤੀ ਸੀ ਤੇ ਸਾਨੂੰ ਜੋ ਸਰਟੀਫਾਈਡ ਕਾਪੀ ਉਹ ਮਿਲ ਚੁੱਕੀ ਹੈ।
ਹੂੰ ਜੀ ਜੀ ਹੂੰ
ਤੇ ਉਹ ਜੋ ਪਰਚਾ ਹੈਗਾ, ਉਹ ਪਰਚਾ ਸਿਰਫ ਜੇਲ੍ਹ ਸੁਪਰਡੈਂਟ ਨਿਪੇਨ ਦਾਸ ਤੇ ਇਹਦੇ ਸਾਥੀਆਂ ਦੇ ਉੱਪਰ ਹੈ, ਜੋ ਦੂਸਰੇ ਨਾਲ ਅਫੀਸ਼ੀਅਲਸ ਨੇ।
ਹੂੰ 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 ਹੂੰ
ਪਰ ਉਸ ਤੋਂ ਪਹਿਲਾਂ ਇੱਕ 64 ਨੰਬਰ FIR ਹੈ ਜੋ ਕਿ ਮੈਨੂੰ ਲੱਗਦਾ ਹੈ ਹਲੇ ਅਸੀਂ ਅਪਲਾਈ ਕੀਤੀ ਗਈ ਹੈ, ਉਸ FIR ਦਾ ਵੇਰਵਾ ਪਾਇਆ ਜੋ ਮੈਨੂੰ ਲੱਗਦਾ ਭਾਈ Amritpal Singh ਤੇ ਜਿਹੜੇ 9 ਸਾਥੀ ਨੇ ਉਹਨਾਂ ਤੇ ਉਹ 64 ਨੰਬਰ FIR ਹੈ under section 353 143 of Indian Penal Code.
ਹੂੰ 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 ਜੀ। ਹੂੰ ਜੀ।
ਇਹ ਮੇਰੇ ਹਿਸਾਬ ਨਾਲ 17 ਫਰਵਰੀ ਨੂੰ FIR ਦਰਜ ਕੀਤੀ ਗਈ ਹੈ। ਤੇ ਹੁਣ ਜਦੋਂ NSA ਬਿਲਕੁਲ ਖਤਮ ਹੋਣ ਵਾਲੀ ਸੀ, ਤੁਸੀਂ ਲਾ ਲਓ 18 ਮਾਰਚ ਨੂੰ NSA ਖਤਮ ਹੋਣੀ ਸੀ, ਤੇ ਉਸ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ 17 ਫਰਵਰੀ ਨੂੰ ਇੱਕ ਅਸਾਮ ਦੇ ਵਿੱਚ ਇੱਕ ਜੇਲ੍ਹ ਦੇ ਵਿੱਚ ਬੈਠਿਆਂ ਤੇ ਇੱਕ FIR ਦਰਜ ਕਰ ਦਿੱਤੀ ਗਈ ਹੈ ਜੀ।
ਹੂੰ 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 ਜੀ ਜੀ ਅੱਛਾ, ਮੈਨੂੰ ਦੋ ਗੱਲਾਂ ਪੁੱਛਣੇ ਚਾਹੁੰਦਾ ਖਾਰਾ ਸਾਹਿਬ। ਪਹਿਲੀ ਗੱਲ ਤਾਂ ਇਹ ਕਿ ਜਦੋਂ ਜੇਲ੍ਹ ਪ੍ਰਸ਼ਾਸਨ ਤੇ ਕਾਰਵਾਈ ਹੋ ਗਈ, ਸੁਪਰਡੈਂਟ ਤੇ FIR ਹੋ ਗਈ, ਉਸਦੇ ਹੋਰ ਮੁਲਾਜ਼ਮਾਂ ਤੇ FIR ਹੋ ਗਈ, ਫਿਰ ਜਿਹੜੀ ਤੁਹਾਡੀ ਸਭ ਤੋਂ ਵੱਡੀ ਡਿਮਾਂਡ ਸੀ ਉਹ ਤਾਂ ਪੂਰੀ ਹੋ ਗਈ, ਫਿਰ ਤੁਹਾਨੂੰ ਲੱਗਦਾ ਨਹੀਂ ਕਿ ਹੁਣ ਭੁੱਖ ਹੜਤਾਲ ਖਤਮ ਕਰ ਦੇਣੀ ਚਾਹੀਦੀ ਹੈ?
ਨਹੀਂ, ਦੇਖੋ, ਜੋ ਮੈਨੂੰ ਭਾਈ Amritpal Singh ਨੇ ਫੋਨ ਕਰਕੇ ਦੱਸਿਆ ਸੀ, ਇੱਕ ਜੋ ਵੀਡੀਓ ਰਿਕਾਰਡਿੰਗ ਵੀ ਸਾਹਮਣੇ ਆਈ ਸੀ ਲੋਕਾਂ ਦੇ ਤੇ ਉਸ ਵਿੱਚ ਕੀ ਸੀ, ਉਹਨਾਂ ਦੀ ਡਿਮਾਂਡ ਇਹ ਹੈਗੀ ਹੈ ਵੀ ਅਸੀਂ ਜੋ ਪ੍ਰਸ਼ਾਦਾ ਛਕਣਾ ਹੈ ਉਹ ਪੰਜਾਬ ਦੀ ਧਰਤੀ ਤੇ ਜਾ ਕੇ ਛਕਣਾ।
ਜੀ,
ਤਾਂ ਉਹਨਾਂ ਦੀ ਜੋ ਮੇਨ ਡਿਮਾਂਡ ਜੇਲ੍ਹ ਟ੍ਰਾਂਸਫਰ ਦੀ ਹੈ, ਨਾ ਕਿ ਕੋਈ ਰਿਹਾਈ ਦੀ ਜਾਂ ਕੋਈ ਜੇਲ੍ਹ ਸੁਪਰਡੈਂਟ ਤੇ ਕਾਰਵਾਈ ਕਰਾਉਣ ਦੀ ਜਾਂ ਕੁਝ ਹੋਰ। ਜੋ ਮੇਨ ਡਿਮਾਂਡ ਹੈ ਉਹਨਾਂ ਨੂੰ ਖਦਸ਼ਾ ਹੈ, ਜਿਵੇਂ ਹੁਣ ਮੈਂ ਤੁਹਾਨੂੰ ਦੱਸ ਹੀ ਰਿਹਾ ਹਾਂ ਜਿਹੜੀ 64 ਨੰਬਰ FIR ਉਹਨਾਂ ਦੇ ਦਰਜ ਕੀਤੀ ਗਈ ਹੈ, ਉਹ FIR ਉਹਨਾਂ ਨੂੰ ਪੰਜਾਬ ਤੋਂ ਦੂਰ ਹੋਰ ਸਮਾਂ
ਖਾਰਾ ਸਾਹਿਬ, ਉਹ FIR ਕਿਉਂ ਕੀਤੀ ਗਈ ਹੈ?
ਦੇ ਲਈ
ਉਹ FIR ਕਿਉਂ ਕੀਤੀ ਗਈ ਹੈ?
ਉਹ FIR ਦੇਖੋ ਜੋ ਬਣਦਾ ਹੈ, ਜੋ 353 143 ਬਣਦਾ ਹੈ ਵੀ ਕਿਸੇ ਸਰਕਾਰੀ ਅਧਿਕਾਰੀ ਦੇ ਕੰਮ ਦੇ ਵਿੱਚ ਵਿਘਨ ਪਾਉਣਾ ਹੈ ਨਾ ਜੀ, ਤਾਂ ਇਹੀ ਬਣਦਾ ਹੈ।
ਹੂੰ ਹੂੰ ਹੂੰ
ਹਾਲਾਂਕਿ ਉਹ FIR ਅਸੀਂ ਅਪਲਾਈ ਕੀਤੀ ਹੋਈ ਹੈ, ਉਸ FIR ਦੀ ਕਾਪੀ ਨਹੀਂ ਸਾਨੂੰ ਹਾਲੇ ਤੱਕ ਜੋ ਮਿਲੀ। ਅਸੀਂ ਅਪਲਾਈ ਕਰ ਦਿੱਤੀ ਸੀ ਉੱਥੇ ਡਿਬਰੂਗੜ੍ਹ ਕਚਹਿਰੀਆਂ ਦੇ ਵਿੱਚ, ਹੈ ਨਾ ਜੀ, ਤੇ ਉਹ ਸਾਨੂੰ ਕਾਪੀ ਨਹੀਂ ਮਿਲੀ। ਪਰ ਮੇਰੇ ਹਿਸਾਬ ਨਾਲ ਕੋਈ ਬਣਾਉਟੀ ਜੀ, ਤੁਸੀਂ ਦੇਖੋ ਬੰਦੇ ਜੇਲ੍ਹ 'ਚ ਬੰਦ ਨੇ, ਬੈਰਕਾਂ ਦੇ ਵਿੱਚ ਰਹਿੰਦੇ ਆ, ਤਾਂ ਕਿਸੇ ਸਰਕਾਰੀ ਮੁਲਾਜ਼ਮ ਦੇ ਕੰਮ 'ਚ ਕੀ ਵਿਘਨ
ਮੈਂ ਸਮਝ ਗਿਆ, ਪਾਣਗੇ? ਖਾਰਾ ਸਾਹਿਬ, ਇੱਕ ਵੱਡਾ ਸਵਾਲ, ਪੰਜਾਬ ਦੀ ਸਰਕਾਰ ਦੇ ਨਾਲ ਦੁਬਾਰਾ ਕੋਈ ਰਾਬਤਾ ਕਾਇਮ ਹੋ ਪਾਇਆ? ਜਿਹੜੀ SGPC ਨੇ 5 ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਨੇ ਵੀ ਚਿੱਠੀ ਲਿਖੀ ਹੈ, ਉਸ ਦਾ ਵੀ ਕੋਈ ਅਸਰ ਹੋਇਆ? ਤੁਹਾਡੇ ਤੱਕ ਕੋਈ ਜਾਣਕਾਰੀ ਪਹੁੰਚੀ ਹੈ? ਸਰਕਾਰ ਵੱਲੋਂ ਕੋਈ ਤਰੱਦਦ ਕੀਤਾ ਜਾ ਰਿਹਾ?
ਨਹੀਂ ਸਰ, ਕੋਈ ਸਰਕਾਰ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ, ਨਾ ਹੀ ਮੈਨੂੰ ਲੱਗਦਾ ਸਰਕਾਰ ਕੋਈ ਇੰਟਰਸਟਿਡ ਹੈ। ਦੇਖੋ, ਜੋ ਥੋੜਾ ਬਹੁਤਾ ਬੋਲਦੇ ਸੀ, ਅੱਜ ਜਿੰਨੇ ਵੀ ਉੱਥੇ ਮੋਰਚੇ ਤੇ ਕੋਈ ਹਾਜ਼ਰੀ ਲਵਾਉਂਦੇ ਸੀ, ਚਾਹੇ ਮੈਂ ਆ, ਸਾਡੇ ਸਾਰਿਆਂ ਦੇ ਜੋ ਸੋਸ਼ਲ ਮੀਡੀਆ ਖਾਤੇ ਨੇ ਉਹ ਸਰਕਾਰ ਨੇ ਇੰਡੀਆ ਦੇ ਵਿੱਚ ਬੈਨ ਕਰ ਦਿੱਤੇ ਨੇ। ਤਾਂ ਮੇਰੇ ਹਿਸਾਬ ਨਾਲ ਸਰਕਾਰ ਦਾ ਬਹੁਤ ਹੀ ਜ਼ਿਆਦਾ ਇੱਕ ਐਂਟੀ ਰੁਖ ਹੈ ਇਸ ਚੀਜ਼ ਦੇ ਪ੍ਰਤੀ। ਸਰਕਾਰ ਨਾ ਤਾਂ ਕੋਈ ਮਸਲੇ ਦਾ ਹੱਲ ਕਰਨਾ ਚਾਹੁੰਦੀ ਹੈ ਤੇ ਨਾ ਹੀ ਕੋਈ ਗੱਲਬਾਤ ਕਰਨਾ ਚਾਹੁੰਦੀ ਹੈ।
ਇਹ ਪੰਜਾਬ ਸਰਕਾਰ ਦੀ ਜੁਡਿਕਸ਼ਨ ਦੇ ਵਿੱਚ ਆਂਦਾ ਹੈ ਖਾਰਾ ਸਾਹਿਬ? ਕਿਉਂਕਿ ਮਸਲਾ ਅਸਾਮ ਦਾ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਕੋਈ ਬੰਦਾ ਬੰਦ ਹੈ, ਉਹਦੇ ਵਿੱਚ ਪੰਜਾਬ ਦੀ ਸਰਕਾਰ ਕੀ ਕਰ ਸਕਦੀ ਹੈ? ਕੀ ਇਹਨਾਂ ਦੀ ਜੁਡਿਕਸ਼ਨ ਬਣਦੀ ਹੈ?
ਨਹੀਂ ਸਰ, ਦੇਖੋ, ਜੋ ਅਸਾਮ ਭੇਜਿਆ ਤਾਂ DC Amritsar ਦੇ ਆਰਡਰਾਂ ਤੇ ਹੀ ਹੈ ਨਾ ਜੀ। ਜੋ ਡਿਟੈਂਸ਼ਨ ਆਰਡਰ ਹੈ DC Amritsar ਨੇ ਪਾਸ ਕੀਤੇ ਹੈ, ਜੋ ਹੋਮ ਸੈਕਟਰੀ ਪੰਜਾਬ ਨੇ ਉਸ ਨੂੰ ਅਪਰੂਵ ਕੀਤਾ ਹੈ, ਹੋਮ ਮਿਨਿਸਟਰ ਦੇ ਕਹਿਣ ਤੇ ਸਾਰਾ ਕੁਝ, ਹੋਮ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਉਹਨਾਂ ਦੇ ਕਹਿਣ ਤੇ ਸਾਰਾ ਕੁਝ ਹੋਇਆ।
ਤੇ ਨਾਲੇ ਉਹ ਇਸ ਸਮੇਂ ਕਸਟਡੀ ਵਿੱਚ Dibrugarh ਚਾਹੇ ਜੇਲ੍ਹ ਦੇ ਵਿੱਚ ਨੇ, ਪਰ ਕਸਟਡੀ ਦਾ ਡੀਸੀ ਅੰਮ੍ਰਿਤਸਰ ਦੀ ਬਣਦੀ ਹੈ ਨਾ। ਉਹਨਾਂ ਨੇ ਸਿਰਫ ਜੇਲ੍ਹ ਟ੍ਰਾਂਸਫਰ ਕਰਕੇ ਉੱਥੇ ਭੇਜਿਆ under the provision of National Security Act, ਪਰ ਜੋ ਸਾਰੇ ਉਹਨਾਂ ਤੇ ਡਿਟੈਂਸ਼ਨ ਆਰਡਰ ਵਗੈਰਾ ਨੇ, ਸਾਰੇ ਪੰਜਾਬ ਦੇ ਅਪਲਾਈ ਹੁੰਦੇ ਨੇ, ਕੰਡੀਸ਼ਨਸ ਆਫ ਡਿਟੈਂਸ਼ਨ ਪੰਜਾਬ ਦੀਆਂ ਅਪਲਾਈ ਹੋ ਰਹੀਆਂ ਨੇ ਉਹਨਾਂ ਤੇ। ਤਾਂ ਇਹ ਆਲ ਇਨ ਆਲ ਪੰਜਾਬ ਸਰਕਾਰ ਦੀ ਜੁਰਿਸਡਿਕਸ਼ਨ ਵਿੱਚ ਹੀ ਸਾਰਾ ਕੁਝ ਹੋ ਰਿਹਾ ਤੇ ਉਹੀ ਪੰਜਾਬ ਸਰਕਾਰ ਦਾ ਮੈਂ ਸਮਝਦਾ ਉਹ ਚਾਹੁੰਦੀ ਆ ਵੀ ਇਹਨਾਂ ਦਾ ਕੋਈ ਨੁਕਸਾਨ ਹੋ ਜਾਵੇ ਜੀ ਉੱਥੇ ਜੇਲ੍ਹ ਦੇ।
ਮੈਂ ਇੱਕ ਛੋਟਾ ਜਿਹਾ ਸਵਾਲ, ਫਿਰ ਮੈਂ ਵਾਈਂਡ ਅਪ ਕਰਾਂਗਾ। ਸੁਣਨ ਦੇ ਵਿੱਚ ਇਹ ਵੀ ਆਇਆ ਸੀ ਕਿ ਪੰਜਾਬ ਦੀ ਸਰਕਾਰ ਨੇ ਇਹ ਤਰਕ ਦਿੱਤਾ ਕਿ ਭਾਈ ਅੰਮ੍ਰਿਤਪਾਲ ਨੂੰ ਇਸ ਕਰਕੇ ਪੰਜਾਬ ਨਹੀਂ ਲਿਆਂਦਾ ਜਾ ਸਕਦਾ ਕਿ ਜੇ ਉਹ ਇੱਥੇ ਆ ਗਏ ਤਾਂ ਲੋਕਾਂ ਦਾ ਇਕੱਠ ਹੋਣਾ ਸ਼ੁਰੂ ਹੋ ਜਾਏਗਾ, ਲੋਕ ਉਹਨਾਂ ਨੂੰ ਮੱਥੇ ਟੇਕਣ ਲਈ ਜਾਣਗੇ ਔਰ ਇਲੈਕਸ਼ਨ ਸਿਰ ਤੇ ਖੜੀ ਹੈ, ਅਸੀਂ ਇਲੈਕਸ਼ਨ ਦੇ ਦਿਨਾਂ ਦੌਰਾਨ ਉਹਨਾਂ ਨੂੰ ਨਹੀਂ ਬੁਲਾ ਸਕਦੇ ਕਿਉਂਕਿ ਸੰਭਾਲਣੀ ਸਥਿਤੀ ਔਖੀ ਹੋ ਜਾਏਗੀ।
ਨਹੀਂ ਨਹੀਂ ਜੀ, ਐਵੇਂ ਸਰਕਾਰ ਦੀ ਇਹ ਬਹਾਨੇਬਾਜ਼ੀ ਹੈ। ਤੁਸੀਂ ਦੇਖ ਲਓ ਵੀ ਉਹਨਾਂ ਦੇ ਤੁਸੀਂ ਲਾ ਲਓ 12-12 ਮਹੀਨੇ ਅੰਦਰ ਲਵਾ ਦਿੱਤੇ। ਕੋਈ ਜੋ ਉਹਨਾਂ ਦਾ ਜੋ NSA ਲਾਈ ਹੈ ਉਹ ਫਾਲਟੀ ਹੈ, ਪ੍ਰੋਵੀਜ਼ਨਸ ਦੇ ਵਿੱਚ ਉਹਨਾਂ ਦੀ ਡੈਫੀਸ਼ੀਐਂਸੀ ਹੈ, ਤਰੀਕਾ ਤੇ ਤਰੀਕ ਉਹ ਜਾਣਬੁੱਝ ਕੇ ਜੋ ਸਰਕਾਰ ਹੈ ਉਹ ਲੈ ਰਹੀ ਹੈ ਮਾਨਯੋਗ ਅਦਾਲਤ ਦੇ ਵਿੱਚੋਂ।
ਜੀ। ਹੂੰ ਹੂੰ
ਐਡੀ ਕੋਈ ਗੱਲ ਨਹੀਂ। ਭਾਈ Amritpal Singh ਦੀ ਗ੍ਰਿਫਤਾਰੀ ਤੋਂ ਪਹਿਲਾਂ ਕਿਹੜਾ ਪੰਜਾਬ 'ਚ ਕੋਈ ਇਹੋ ਜਿਹੀ ਅਨਾਰਕੀ ਸੀ ਜਾਂ ਕੋਈ ਆਤੰਕ ਫੈਲਿਆ ਹੋਇਆ ਸੀ?
ਜੀ ਜੀ ਜੀ
ਕੋਈ ਅਜਿਹਾ ਕੋਈ ਗੱਲ ਨਹੀਂ ਸੀ। ਤੇ ਮੇਰੇ ਹਿਸਾਬ ਨਾਲ ਸਭ ਉਹਨਾਂ ਦੀ ਬਹਾਨੇਬਾਜ਼ੀਆਂ ਨੇ।
ਹੂੰ
ਉਹ ਜੋ ਇੱਕ ਧਿਰ ਨੂੰ ਜੋ ਖੁਸ਼ ਸਿੱਖਾਂ ਦੇ ਉੱਪਰ ਜ਼ੁਲਮ ਕਰਕੇ ਦੂਜੀਆਂ ਧਿਰਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ, ਇਹੀ ਮੈਨੂੰ ਲੱਗਦਾ ਇਹਨਾਂ ਦੀ ਪੋਲਿਟਿਕਸ ਹੈ, ਕਮਿਊਨਲ ਪੋਲਿਟਿਕਸ ਹੈ ਇਹਨਾਂ ਦੀ, ਧਰਮ ਤੋਂ ਪ੍ਰੇਰਿਤ ਹੈ ਵੀ ਇੱਕ ਧਰਮ ਨੂੰ ਦਬਾਓ ਤੇ ਦੂਜਿਆਂ ਨੂੰ ਖੁਸ਼ ਕਰੋ।
ਹੂੰ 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 ਜੀ।
ਇਹ ਕਰਨ ਦੀ ਮੇਰੇ ਹਿਸਾਬ ਨਾਲ ਪੋਲਿਟਿਕਸ ਕਰ ਰਹੇ ਨੇ।
ਚਲੋ, ਬਹੁਤ ਬਹੁਤ ਧੰਨਵਾਦ ਖਾਰਾ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਇਮਾਨ ਸਿੰਘ ਖਾਰਾ, ਜਿਹੜੇ ਕਿ ਐਡਵੋਕੇਟ ਨੇ ਭਾਈ ਅੰਮ੍ਰਿਤਪਾਲ ਦੇ। ਇਹਨਾਂ ਦਾ ਦਾਅਵਾ ਹੈ ਕਿ ਪੰਜਾਬ ਦੀ ਸਰਕਾਰ ਵੱਲੋਂ ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ Amritpal Singh ਨੂੰ ਵਾਪਸ ਲਿਆਉਣ ਦੇ ਲਈ ਔਰ ਸਿਹਤ ਲਗਾਤਾਰ ਨਾਸਾਜ਼ ਹੁੰਦੀ ਜਾ ਰਹੀ ਹੈ, ਵਿਗੜਦੀ ਜਾ ਰਹੀ ਹੈ, ਜੋ ਉਹਨਾਂ ਦੀ ਪਤਨੀ ਦਾ ਦਾਅਵਾ ਹੈ ਕਿ ਖੂਨ ਦੀਆਂ ਉਲਟੀਆਂ ਤੱਕ ਕਰ ਰਹੇ ਨੇ ਅੰਮ੍ਰਿਤਪਾਲ ਔਰ ਹੁਣ ਉਹਨਾਂ ਦੀ ਫੋਨ ਤੇ ਗੱਲਬਾਤ ਵੀ ਹੋਣੀ ਬੰਦ ਹੋ ਚੁੱਕੀ ਹੈ ਕਿਉਂਕਿ ਕੋਡ ਆਫ ਕੰਡਕਟ ਲੱਗਣ ਵਾਲਾ ਹੈ। ਇਲੈਕਸ਼ਨ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜੋ ਇਹਨਾਂ ਦਾ ਦਾਅਵਾ ਹੈ ਕਿ ਜੇਲ੍ਹ ਪ੍ਰਸ਼ਾਸਨ ਨੇ ਫੋਨ ਤੇ ਗੱਲ ਕਰਾਣੀ ਬੰਦ ਕਰ ਦਿੱਤੀ ਹੈ। ਸੋ ਹੁਣ ਸਥਿਤੀ ਕਿੱਦਾਂ ਦੀ ਹੋਏਗੀ ਅੱਗੇ ਜਾ ਕੇ, ਕਿੱਦਾਂ ਦੀ ਨਹੀਂ, ਇਹ ਸਮਝਣਾ ਬੜਾ ਔਖਾ ਹੋਏਗਾ, ਪਰ ਕੋਈ ਨੁਕਸਾਨ ਵੱਡਾ ਹੋ ਸਕਦਾ ਜੇਕਰ ਸਮਾਂ ਰਹਿੰਦਿਆਂ ਕੋਈ ਐਕਸ਼ਨ ਨਾ ਲਿਆ ਗਿਆ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।